ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਪਹੁੰਚੇ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਤਕਰੀਬਨ ਆਪਣੇ ਜਿਹੜੇ ਝੋਨੇ ਨੇ ਵੀਹ ਦਿਨ ਤੋਂ ਪਲੱਸ ਹੋ ਚੁੱਕੇ ਨੇ ਤੇ ਹੁਣ ਕਿਸਾਨ ਵੀਰ ਨੇ ਜਿਹੜੇ ਉਹਨਾਂ ਨੇ ਦੇਖੋ ਪਹਿਲੀ ਖਾਦ ਸਿੰਪਲ ਪਾ ਕੇ ਜਾਂ ਪਹਿਲੀ ਖਾਦ ਨਾਲ ਜਿੰਕ ਵਗੈਰਾ ਦੇਤੀ ਹੋਣੀ, ਤਾਂ ਕਿਸਾਨ ਵੀਰਾਂ ਦੇ ਜਿਹੜੇ ਝੋਨੇ ਲੱਗੇ ਹੋਏ ਨੇਗੇ ਪੱਚੀ ਤਰੀਕ ਤੋਂ ਪਹਿਲਾਂ ਪਹਿਲਾਂ, ਉਹਨਾਂ ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਕਿਹੜੀ ਆ ਰਹੀ ਹੈ, ਉਹ ਝੋਨੇ ਰੁੱਕ ਕੇ ਚੱਲ ਰਹੇ ਨੇ, ਕਿਉਂਕਿ ਟੈਂਪਰੇਚਰ ਇੰਨਾ ਜ਼ਿਆਦਾ ਹਾਈ ਸੀਗਾ ਵਿੱਚ ਤਾਂ ਝੋਨੇ ਮਰ ਬਹੁਤ ਗਏ, ਡੱਕੇ ਜਿਹਨੂੰ ਕਹਿ ਦਿੰਦੇ ਆਪਾਂ। ਤੇ ਬਾਕੀ ਜਿਹੜੇ ਝੋਨੇ ਨੇ ਕਿ ਜਿੱਦਾਂ ਇੱਕ ਸੌ ਦਸ ਹੈ, ਇਹਦਾ ਥੋੜਾ ਜਿਹਾ ਕਰੈਕਟਰ ਹੈ, ਇਹ ਰੁੱਕ ਕੇ ਹੀ ਚੱਲਦਾ। ਤੇ ਕਿਸਾਨ ਵੀਰੋ, ਜਿਹੜੇ ਕਿਸਾਨ ਵੀਰਾਂ ਨੇ ਲਾਏ ਹੋਏ ਨੇ, ਜਿੱਦਾਂ ਪੀ ਆਰ ਇੱਕ ਸੌ ਇਕੱਤੀ ਲਾਇਆ ਜਾਂ ਬਾਸਮਤੀ ਝੋਨੇ, ਉਹਨਾਂ ਦਾ ਨਾ ਝੋਨਾ ਜਿਵੇਂ ਹੁਣ ਚੱਲ ਨਹੀਂ ਰਿਹਾ ਸੀਗਾ, ਉਹ ਕਿਸਾਨ ਵੀਰਾਂ ਨੂੰ ਹੁਣ ਦੁਚਿੱਤੀ ਦੇ ਵਿੱਚ ਮਨ ਪੈ ਜਾਂਦਾ। ਜਦੋਂ ਵੀਹ ਦਿਨ ਹੋ ਜਾਂਦੇ ਨੇ ਝੋਨਾ ਲਾਏ ਨੂੰ, ਅਗਲਾ ਕਹਿੰਦਾ ਵੀ ਆਪਾਂ ਨੇ ਫੋਟ ਨਹੀਂ ਕਰੀ ਝੋਨੇ ਨੇ, ਤਾਂ ਉਹ ਵੱਖ-ਵੱਖ ਤਰ੍ਹਾਂ ਦੇ ਜਿੱਦਾਂ ਆਪਾਂ ਕਹਿ ਦਈਏ ਪੈਕਟ ਲਿਆ ਕੇ ਪਾਉਂਦੇ ਨੇ, ਥੈਲੀਆਂ ਲਿਆ ਲਿਆ ਪਾ ਦਿੰਦੇ ਨੇ, ਜਿਹਦੇ ਨਾਲ ਕਿ ਆਪਣਾ ਝੋਨਾ ਗਾ ਪੂਰੀ ਤਰ੍ਹਾਂ ਜਿਹੜਾ ਹਰਾ ਭਰਾ ਕੱਚਾ ਕਚਨਾਰ ਹੋ ਜਾਂਦਾ ਗਾ। ਆਪਾਂ ਨੂੰ ਲੱਗਦਾ ਵੀ ਝੋਨਾ ਆਪਣਾ ਬਹੁਤ ਵਧੀਆ ਹੋ ਗਿਆ ਹਰਾ ਹਰਾ, ਪਰ ਕਿਸਾਨ ਵੀਰੋ ਉਸ ਝੋਨੇ ਨੇ ਉਨਾ ਝਾੜ ਨਹੀਂ ਦੇਣਾ ਹੁੰਦਾ। ਜੇਕਰ ਤੁਸੀਂ ਝੋਨੇ ਦਾ ਝਾੜ ਲੈਣਾ ਤਾਂ ਪਹਿਲਾਂ ਮੈਂ ਤੁਹਾਨੂੰ ਜਿੱਦਾਂ ਕਿਹਾ ਸੀਗਾ ਵੀ ਤੁਸੀਂ ਨੇ ਮਿੱਟੀ ਪਰਖ ਜ਼ਰੂਰ ਕਰਾਉਣੀ ਆ। ਮਿੱਟੀ ਪਰਖ ਆਧਾਰ ਦੇ ਉੱਤੇ ਆਪਾਂ ਜਿੱਦਾਂ ਕਹਿੰਦੇ ਝੋਨੇ ਨੇ ਆਪਣੇ ਨੇ ਜਿਹੜੇ ਜਿਹੜੇ ਤੱਤਾਂ ਦੀ ਉਹਨੂੰ ਲੋੜ ਹੈ ਉਹ ਲੈ ਕੇ ਪੂਰੀ ਫੋਟ ਵੀ ਕਰਨੀ ਹੁੰਦੀ ਹੈ ਤੇ ਪੂਰਾ ਉਹਨੇ ਝਾੜ ਵੀ ਦੇਣਾ ਹੁੰਦਾ। ਉਹਦੇ ਲਈ ਕਿਸਾਨ ਵੀਰੋ ਜ਼ਿੰਕ, ਮੈਗਨੀਸ਼ੀਅਮ, ਪੋਟਾਸ਼, ਸਲਫਰ, ਇਹ ਤੱਤਾਂ ਦੀ ਜਿੱਥੇ ਜਿੱਥੇ ਕਿੰਨੀ ਕਿੰਨੀ ਕੁ ਕਮੀ ਲੱਗਦੀ ਹੈ ਤੁਹਾਨੂੰ, ਇਹ ਤੱਤ ਦਵੋ, ਤੁਹਾਡਾ ਝੋਨਾ ਬੰਪਰ ਝਾੜ ਦਊ ਤੇ ਫੋਟ ਵੀ ਪੂਰੀ ਕਰੂ। ਤੇ ਅੱਜ ਦੀ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਆ, ਇਹ ਇਸੇ ਗੱਲ ਤੇ ਲੈ ਕੇ ਆਏ ਵੀ ਫਾਲਤੂ ਝੋਨੇ ਦੇ ਵਿੱਚ ਕੁਝ ਪਾਉਣ ਨਾਲੋਂ ਤੱਤ ਪਾਓ। ਪਹਿਲਾ ਰੇ ਤੁਸੀਂ ਜੇ ਸਿੰਪਲ ਦੇਦਾ, ਦੂਸਰੇ ਯੂਰੀਆ ਦੇ ਨਾਲ ਪੰਦਰਾਂ ਅਠਾਰਾਂ ਦਿਨਾਂ ਤੇ ਜਾ ਕੇ ਆਪਾਂ ਯੂਰੀਆ ਦਿੰਦੇ ਹਾਂ, ਤੁਸੀਂ ਨਾਲ ਉਹਦੇ ਤੇਤੀ ਪਰਸੈਂਟ ਜ਼ਿੰਕ ਪੰਜ ਤੋਂ ਲੈ ਕੇ ਸੱਤ ਕਿਲੋ ਦਓ, ਤੁਹਾਡਾ ਝੋਨਾ ਜਿਹੜਾ ਤੀਜੇ ਦਿਨ ਨੂੰ ਐਨ ਵਧੀਆ ਪੂਰੀ ਵਧੀਆ ਫੋਟ ਤੇ ਰੰਗ ਰੂਪ ਬਣਾ ਲੂਗਾ ਤੀਜੇ ਚੌਥੇ ਦਿਨ ਨੂੰ। ਤੇ ਇੱਕ ਗੱਲ ਯਾਦ ਰੱਖਣੀ, ਜਦੋਂ ਤੁਸੀਂ ਜਿੰਕ ਪਾਤਾ ਤਾਂ ਇੱਕ ਵਾਰ ਖੇਤ ਨੂੰ ਹਵਾ ਜ਼ਰੂਰ ਲਵਾਓ। ਇੱਕ ਵਾਰ ਹਵਾ ਲਵਾ ਕੇ ਤੁਸੀਂ ਪਾਣੀ ਲਾ ਦਿਓ, ਤੁਹਾਡੇ ਝੋਨੇ ਦੀ ਜਿਹੜੀ ਜਿੰਕ ਦੀ ਘਾਟ ਆ ਉਹ ਬਿਲਕੁਲ ਪੂਰੀ ਹੋਊਗੀ। ਬਹੁਤ ਵਧੀਆ ਤੁਹਾਡਾ ਝੋਨਾ ਜਿਹੜਾ ਗਰੋਥ ਕਰੂਗਾ। ਤੇ ਅੱਗੇ ਕਿਸਾਨ ਵੀਰੋ ਮੈਂ ਤੁਹਾਨੂੰ ਦੱਸ ਦਾਂਗਾ, ਜਿਹੜੀ ਆਪਣਾ ਪੋਟਾਸ਼ ਵਗੈਰਾ ਆਪਾਂ ਨੇ ਦੇਣੀ ਆ, ਉਹ ਮੈਂ ਤੁਹਾਡੇ ਨਾਲ ਜਿਹੜੀਆਂ ਹੁਣ ਲਗਾਤਾਰਤਾ ਨਾਲ ਵੀਡੀਓ ਸ਼ੇਅਰ ਕਰਦਾ ਰਹੂੰਗਾ, ਕਿਉਂਕਿ ਜਿੱਦਾਂ ਹੁਣ ਤੁਹਾਨੂੰ ਪਤਾ ਝੋਨੇ ਦਾ ਸੀਜ਼ਨ ਚੱਲੀ ਜਾਂਦਾ ਹੈ ਤੇ ਆਪਾਂ ਵੀ ਝੋਨੇ ਦੇ ਵਿੱਚ ਜਿੱਦਾਂ ਕਦੇ ਰੁਝੇਵਿਆਂ ਦੇ ਵਿੱਚ ਫਸੇ ਹੁੰਦੇ ਆਗੇ ਤੇ ਕੰਮ ਕਈ ਇੱਦਾਂ ਦੇ ਹੁੰਦੇ ਨੇ ਜਿਹਦੇ ਕਰਕੇ ਵੀਡੀਓ ਦਾ ਟਾਈਮ ਨਹੀਂ ਲੱਗਦਾ। ਪਰ ਫੋਨ ਕਾਲ ਤੇ ਜਿਹੜੇ ਵੀਰ ਆਪਾਂ ਨੂੰ ਫੋਨ ਵਗੈਰਾ ਕਰਦੇ ਨੇ, ਜੋ ਵੀ ਉਹਨਾਂ ਦੀ ਕੋਈ ਪ੍ਰੋਬਲਮ ਹੁੰਦੀ ਆਪਾਂ ਜ਼ਰੂਰ ਜਿੰਨਾ ਕੁ ਆਪਾਂ ਤੋਂ ਹੋ ਸਕਦਾ ਹੱਲ ਕਰਦੇ ਹਾਂ। ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਜਾਣਕਾਰੀ ਤੁਹਾਨੂੰ ਦਿੰਦੇ ਰਹਿੰਦੇ ਵਧੀਆ ਲੱਗਦੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਜਾਣਕਾਰੀਆਂ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।